ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ Cotton ਦੇ ਬਹੁਤ ਹੀ ਸੋਹਣੇ ਪਿਆਰੇ ਪਿਆਰੇ ਪ੍ਰਿੰਟ ਜਿਹੜੇ ਸ਼ੋਅ ਕਰਾਂਗੀ, ਜੋ ਕਿ ਸਾਰੇ ਲੇਟੈਸਟ ਡਿਜ਼ਾਈਨ ਨੇ, ਪਿਓਰ Cotton ਦੇ ਸਾਰੇ ਸੂਟ ਨੇ। ਤੁਸੀਂ ਪਲੀਜ਼ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਹਾਂਜੀ, ਸਭ ਤੋਂ ਪਹਿਲਾਂ ਮੈਂ ਦਿਖਾਉਣੀ ਆ ਤੁਹਾਨੂੰ ਬਲੈਕ ਕਲਰ ਦਾ ਸੂਟ। ਇਹ ਆਲ ਓਵਰ ਜਿਹੜਾ ਪੰਜ ਮੀਟਰ ਸੂਟ ਆ, ਦੇਖ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਸ ਦੀ, ਅੰਬੀਆਂ ਵਾਲਾ ਡਿਜ਼ਾਈਨ ਆ, ਬਹੁਤ ਹੀ ਸੌਫਟ ਜਿਹਾ ਫੈਬਰਿਕ ਆ। ਸੋ ਨੈਕਸਟ ਸੂਟ, ਇਹ ਵੀ ਦੇਖੋ ਬਹੁਤ ਹੀ ਸੌਫਟ ਕੱਪੜਾ ਗਾ, ਪਿਓਰ Cotton ਦਾ ਸੂਟ ਆ ਇਹ ਵੀ। ਇਹ ਵੀ ਆਲ ਓਵਰ ਜਿਹੜਾ ਪੰਜ ਮੀਟਰ ਸੂਟ ਆ। ਇਹਨਾਂ ਨੂੰ ਤੁਸੀਂ ਲੇਸਸ ਨਾਲ ਡਿਜ਼ਾਈਨ ਕਰਵਾ ਸਕਦੇ ਹੋ। ਹਾਂਜੀ, ਇਹ ਹੁਣ ਹੈਗੇ ਨੇ ਮੈਚਿੰਗ ਸੂਟ। ਦੇਖੋ, ਢਾਈ ਮੀਟਰ ਸਲਵਾਰ ਤੇ ਢਾਈ ਮੀਟਰ ਜਿਹੜਾ ਸ਼ਰਟ ਦਾ ਕੱਪੜਾ। ਇਹ ਵੀ ਪਿਓਰ Cotton ਦੇ ਜਿਹੜੇ ਸੂਟ ਨੇ, ਦੇਖ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਆ ਤੇ ਪਲੇਨ ਜਿਹੜੀ ਇਹਦੇ ਨਾਲ ਸਲਵਾਰ ਆ। ਬਹੁਤ ਹੀ ਸੌਫਟ ਜਿਹਾ ਕੱਪੜਾ ਇਹ, ਇਸ ਤੇ ਵੀ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਬਣਾ ਸਕਦੇ ਹਾਂ। ਇਹ ਵੀ ਦੇਖੋ ਮੈਚਿੰਗ ਸੂਟ ਆ। ਇਹ ਪਲੇਨ ਆ ਜਿਹੜੀ ਇਹਦੀ ਸਲਵਾਰ ਆ ਤੇ ਜਿਹੜੀ ਪ੍ਰਿੰਟਿੰਗ ਵਾਲੀ ਸ਼ਰਟ ਆ। ਬਹੁਤ ਹੀ ਪਿਆਰਾ ਸੂਟ ਆ ਇਹ ਤੇ ਸਟਿਚਿੰਗ ਹੋਣ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਸੂਟ ਜਿਹੜੇ ਬਹੁਤ ਸੋਹਣੇ ਤਿਆਰ ਹੁੰਦੇ ਨੇ। ਹਾਂਜੀ, ਇਹ ਵੀ ਮੈਚਿੰਗ ਸੂਟ ਆ। ਇਹ ਜਿਹੜੇ ਮੈਚਿੰਗ ਸੂਟ ਨੇ ਸਾਰੇ ਪੰਜ ਸੌ ਦੀ ਰੇਂਜ ਵਾਲੇ ਸੂਟ ਨੇ। ਦੇਖ ਸਕਦੇ ਹੋ ਪਲੇਨ ਸਲਵਾਰ ਆ ਤੇ ਪ੍ਰਿੰਟਡ ਸ਼ਰਟ ਆ ਇਹਦੇ ਨਾਲ ਤੇ ਪ੍ਰਿੰਟਿੰਗ ਵਗੈਰਾ ਡਿਜ਼ਾਈਨ ਵਗੈਰਾ ਦੇਖ ਸਕਦੇ ਹੋ, ਸਾਰੇ ਹੀ ਨਵੇਂ ਡਿਜ਼ਾਈਨ ਸ਼ੋਅ ਕਰ ਰਹੀ ਹਾਂ ਮੈਂ ਤੁਹਾਨੂੰ। ਇਹ ਪੰਜ ਸੌ ਦੀ ਰੇਂਜ ਦੇ ਵਿੱਚ ਸੂਟ ਆ। ਸੋ ਤੁਹਾਨੂੰ ਮੈਂ ਇੱਕ ਨੰਬਰ ਨਾਲ ਮੈਂਸ਼ਨ ਕਰ ਦੂੰਗੀ, ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਏ ਤਾਂ ਕਰ ਸਕਦੇ ਹੋ। ਸੋ ਨੈਕਸਟ ਸੂਟ ਇਹ ਆ ਜੀ। ਇਹ ਸੂਟ ਜਿਹੜਾ ਇਹ ਟੈਬੀ ਲਾਈਨਿੰਗ ਦੇ ਵਿੱਚ ਆ, ਦੇਖ ਸਕਦੇ ਹੋ Cotton ਦੀ ਜਿਹੜੀ ਟੈਬੀ ਲਾਈਨਿੰਗ ਸ਼ਰਟ ਆ ਤੇ ਪਿਓਰ Cotton ਦੀ ਉਹ ਸਲਵਾਰ ਆ। ਇਹ ਸੂਟ ਦੀ ਰੇਂਜ ਵੀ ਜਿਹੜਾ ਪੰਜ ਸੌ ਰੇਂਜ ਆ, ਢਾਈ ਮੀਟਰ ਸਲਵਾਰ ਤੇ ਢਾਈ ਮੀਟਰ ਜਿਹੜਾ ਸ਼ਰਟ ਆ। ਹਾਂਜੀ, ਇਹ ਆਪਣਾ ਸੂਟ ਆ ਜਿਹੜਾ ਆਲ ਓਵਰ ਹੈਗਾ। ਇਹ ਹੁਣ ਜਿਵੇਂ ਜਿਹੜੇ ਲਾਈਟ ਸ਼ੇਡ ਜਿਹਾ ਪਸੰਦ ਕਰਦੇ ਨੇ ਉਹਨਾਂ ਲਈ ਇਹ ਸੂਟ। ਇਹ ਪੰਜ ਮੀਟਰ ਹੈਗਾ, ਟੈਬੀ ਲਾਈਨਿੰਗ ਦੇ ਵਿੱਚ ਸੂਟ ਬਣਿਆ ਹੋਇਆ ਬਹੁਤ ਸੋਹਣਾ। ਇਹ ਵੀ ਪੰਜ ਸੌ ਦੀ ਰੇਂਜ ਦੇ ਵਿੱਚ ਸੂਟ ਆ।
ਜੀ। ਇਹ Cotton ਦੀ ਸਲਵਾਰ ਮੈਚਿੰਗ ਸੂਟ ਆ। ਇਹ ਜਿਹੜਾ ਸ਼ਿਮਰ ਦੇ ਵਿੱਚ ਸੂਟ ਬਣਿਆ ਹੋਇਆ, ਇਹਦੀ ਰੇਂਜ ਥੋੜੀ ਹਾਈ ਆ। ਸ਼ਿਮਰ Cotton ਦਾ ਸੂਟ ਆ, ਦੇਖ ਸਕਦੇ ਹੋ ਫਰੰਟ ਹੈਗਾ, ਨਾਲ ਹੀ ਇਸ ਦੇ ਬੈਕ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ। ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੇ ਸਾਰੇ ਸੂਟ ਜਿਹੜੇ ਪਸੰਦ ਆਏ ਹੋਣਗੇ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। Thank you so much.